ਇਹਦੀ ਧਿਆਨ ਲੱਗੇ ਵੇਖ ਲੈ। ਇਹ ਦੇਖੋ, ਗੱਲ ਸਿੱਧੀ ਆ, ਆਪਾਂ ਮੋਂਟੂ ਸਾਡੇ ਪਰਸਨਲ ਰਿਲੇਸ਼ਨ, ਸਾਡਾ ਭਰਾ ਵਾ, ਅਸੀਂ ਸ਼ਹਿਰ, ਸਾਰਾ ਸ਼ਹਿਰ ਇਕੱਠਾ। ਮੈਂ ਸਰਕਾਰ ਦਾ ਹੀ ਬੰਦਾ ਤੇ ਮੈਂ ਸਰਕਾਰ ਦੇ ਖਿਲਾਫ ਹੀ ਬੈਠਾ। ਵੇਖੋ ਮਾਨ ਸਾਹਿਬ, ਸਿੱਧੀ ਗੱਲ ਆ, ਅਸੀਂ ਸਰਕਾਰ ਦੀ ਸਪੋਰਟ ਕਰੇ, ਸਰਕਾਰ ਦੇ ਖਿਲਾਫ ਬੈਠੇ ਆ। ਜਿੱਥੇ ਸ਼ਹਿਰ ਦਾ ਧੱਕਾ ਹੋਏਗਾ, ਉੱਥੇ ਅਸੀਂ ਖਲੋਣਾ ਤੇ ਈਓ ਦੀ ਬਦਮਾਸ਼ੀ ਨਾ ਹੀ ਚੱਲੀ ਹੈ ਤੇ ਨਾ ਹੀ ਚੱਲਣ ਦੇਣੀ ਹੈ।
ਉਹਨੂੰ ਵੀ ਇੱਥੇ ਸੱਦੋ।
ਦਫ਼ਤਰ ਦੀ ਕੱਲ੍ਹ ਛੁੱਟੀ ਆ, ਕੱਲ੍ਹ ਦਾ ਹੀ ਟਾਈਮ ਦਵਾਵਾਂ ਮੈਂ ਅਫਸਰਾਂ ਨੂੰ ਕਹਿ ਕੇ, ਕੱਲ੍ਹ ਦਾ ਹੀ ਟਾਈਮ ਦਵਾਉਣਾ ਕੋਈ।
ਕੱਲ੍ਹ ਛੁੱਟੀ ਆ।
ਯਾਰ, ਸਾਰੇ ਬੋਲੋ।
ਇੱਕ ਮਿੰਟ ਗੱਲ ਕਰੇ ਯਾਰ, ਇੱਕ ਮਿੰਟ ਮੇਰੀ ਗੱਲ ਸੁਣ ਲੈਣ ਦਿਓ। ਇੱਧਰ ਰੱਖੋ ਜੀ, ਸਾਡੀਆਂ ਦੁਕਾਨਾਂ।
ਇਹ ਇੱਥੇ ਸੋਮਵਾਰ ਕਹਿੰਦੇ ਜਦ ਕਾਲ ਜਾਈ
ਇਹ ਮਾਨ ਸਾਹਿਬ, ਇਹਨਾਂ ਨੂੰ ਜੋ ਈਓ ਸਾਹਿਬ ਨੇ ਕਹਿਣਾ, ਇਹਨਾਂ ਨੇ ਕਰਨਾ।
ਵੀ ਸੱਦੋ ਇੱਥੇ, ਈਓ ਵੀ ਸਾਡੇ ਬਰਾਬਰ ਹੀ ਆ।
ਦਿਨ ਜੇ ਨਕਸ਼ੇ ਦੇ ਵਿੱਚ ਆਉਂਦੇ ਕਿੱਦਾਂ ਕਰ ਦੇਣਗੇ? ਆਪਾਂ ਨਕਸ਼ਾ ਵੇਖਣਾ, ਨਕਸ਼ੇ ਜਿੱਥੇ ਕਮੇਟੀ ਦੀ ਜਗ੍ਹਾ ਵਾ, ਉਹ ਤੋਂ ਗਾਹਾਂ 5 ਫੁੱਟ ਦੇਣਾ।
ਉਹ ਦੱਸੋ ਤਿੰਨ ਕੁ ਦਿਨ ਬਾਅਦ ਤੁਸੀਂ ਰੇਹੜੀਆਂ ਵਾਲੇ ਤੰਗ ਕਰਨ ਆਉਂਦੇ।
ਮਤਲਬ ਰੋਜ਼ ਦਿਹਾੜੀ ਦਾ ਕੰਮ ਆ।
ਹੱਲ ਤੇ ਇੱਕ ਸਾਈਡ ਤੇ।
ਈਓ ਸਾਹਿਬ ਨੂੰ ਜਿੰਨੇ ਕਿਹਾ ਵੀ ਉਹ ਜਿਹੜੀਆਂ 65 ਫੁੱਟ ਵਾਲੀਆਂ ਦੁਕਾਨਾਂ ਆ, ਈਓ ਸਾਹਿਬ ਦੱਸਣਗੇ, ਨਹੀਂ ਤੇ ਈਓ ਸਾਹਿਬ ਤੇ ਹੀ ਪਰਚਾ ਰਜਿਸਟਰ ਕਰਾਵਾਂਗੇ, ਕਿਉਂਕਿ ਈਓ ਸਾਹਿਬ ਦੱਸਣਗੇ ਉਹ 65 ਫੁੱਟ ਜਿਹੜੀ ਪਿੱਛੇ ਦੁਕਾਨ ਆ, ਉਹਦਾ ਸ਼ਟਰ ਕਿੱਦਾਂ ਤੋੜਿਆ।
ਕਿੰਨੇ ਢਾਇਆ ਵਾ?
ਜੇ ਜਾਇਜ਼ ਨਜਾਇਜ਼, ਕੋਈ ਵੀ ਅਫਸਰ ਆਣ ਕੇ ਹੁਣੇ ਆ ਜਾਏ ਸਾਡੇ ਨਾਲ। ਸਿੱਧਾ ਤੁਹਾਡੇ ਕੋਲ ਆ। ਵੇਖੋ, ਨਿੱਕਾ ਜਿਹਾ ਨਿਆਣਾ 5 ਵਜੇ ਦਾ ਆ ਕੇ ਤੇ ਈਓ ਸਾਹਿਬ ਨੂੰ ਮਾਸਾ ਸ਼ਰਮ ਨਹੀਂ ਆਈ ਈਓ ਨੂੰ, ਤੇ ਕਹਿੰਦਾ ਬਾਹਰ ਨਿਕਲ, ਅਸੀਂ ਦੁਕਾਨ ਤੋੜ ਕੇ, ਕਹਿੰਦਾ ਮੈਨੂੰ ਸਮਾਨ ਹੀ ਕੱਢ ਲੈਣ ਤੋਂ ਇੱਕ ਜੀ, ਬਾਹਰ ਨਿਕਲ। ਐਡਾ ਘਨਾਟ ਹੋ ਗਿਆ ਈਓ। ਈਓ ਨੂੰ ਕੋਈ ਅਮੀਰ ਬੰਦਾ ਨਹੀਂ ਲੱਭਦਾ। ਜਿੰਨ ਮੈਂ ਕਿਸੇ ਦੇ ਸ਼ਹਿਰ ਵਾਸੀ ਦੇ ਖਿਲਾਫ ਨਹੀਂ ਆ, ਸਾਹਮਣੇ ਚੱਲ ਜਾਓ। ਈਓ ਐਡਾ ਵੱਡਾ ਹੋ ਗਿਆ, ਇੰਨੀਆਂ ਸ਼ੈੱਡਾਂ ਖੜੇ ਆ ਸਾਰੀਆਂ।
ਅੱਜ ਸ਼ਹਿਰ ਧਾਰੀਵਾਲ ਦੇ ਵਿੱਚ ਨਗਰ ਕੌਂਸਲ ਦੇ ਵੱਲੋਂ ਦੁਕਾਨਦਾਰਾਂ ਦੇ ਉੱਪਰ ਇਨਕਰੋਚਮੈਂਟ ਨੂੰ ਲੈ ਕੇ ਕਾਰਵਾਈ ਕੀਤੀ ਗਈ ਸੀ ਅਤੇ ਸਵੇਰੇ ਤੜਕਸਾਰ ਹੀ ਈਓ ਭੁਪਿੰਦਰ ਸਿੰਘ ਅਤੇ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਵੱਲੋਂ ਦੁਕਾਨਦਾਰਾਂ ਦੇ ਬਾਹਰ ਜੋ ਸ਼ੈੱਡਾਂ ਲਗਾਈਆਂ ਗਈਆਂ ਸਨ, ਉਹਨਾਂ ਉੱਪਰ ਪੀਲਾ ਪੰਜਾ ਚਲਾਇਆ ਗਿਆ ਤੇ ਉਹਨਾਂ ਨੂੰ ਉਤਾਰ ਦਿੱਤਾ ਗਿਆ ਸੀ, ਜਿਸ ਦੇ ਰੋਸ ਵਜੋਂ ਦੁਕਾਨਦਾਰ ਅਤੇ ਮਸੀਹ ਆਗੂ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਗੁਰਇਕਬਾਲ ਸਿੰਘ ਮਾਹਲ ਪਹੁੰਚੇ। ਗੁਰਇਕਬਾਲ ਸਿੰਘ ਮਾਹਲ ਅਤੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੇ ਆਖਿਆ ਕਿ ਨਗਰ ਕੌਂਸਲ ਅਧਿਕਾਰੀਆਂ ਦੇ ਵੱਲੋਂ ਇੱਕ ਤਰਫਾ ਕਾਰਵਾਈ ਕੀਤੀ ਗਈ ਹੈ ਅਤੇ ਆਪਣੇ ਚਹੇਤਿਆਂ ਦੀਆਂ ਦੁਕਾਨਾਂ ਨੂੰ ਨਹੀਂ ਛੇੜਿਆ ਅਤੇ ਲਾਗਤਬਾਜ਼ੀ ਦੇ ਨਾਲ ਕੁਝ ਹੀ ਦੁਕਾਨਦਾਰਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਜੋ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹਨੀ ਮਹਾਜਨ ਅਤੇ ਗੁਰਇਕਬਾਲ ਸਿੰਘ ਮਾਹਲ ਨੇ ਆਖਿਆ ਕਿ ਦੁਕਾਨਦਾਰਾਂ ਦਾ ਨੁਕਸਾਨ ਹੋਇਆ ਹੈ, ਉਸ ਨੁਕਸਾਨ ਦੀ ਜ਼ਿੰਮੇਵਾਰੀ ਨਗਰ ਕੌਂਸਲ ਦੇ ਅਧਿਕਾਰੀ ਅਤੇ ਈਓ ਭੁਪਿੰਦਰ ਸਿੰਘ ਦੀ ਹੈ। ਇਹ ਨੁਕਸਾਨ ਨਗਰ ਕੌਂਸਲ ਦੇ ਅਧਿਕਾਰੀ ਅਤੇ ਈਓ ਭੁਪਿੰਦਰ ਸਿੰਘ ਨੂੰ ਹੀ ਭਰਨਾ ਪਵੇਗਾ। ਉਹਨਾਂ ਨੇ ਇਹ ਵੀ ਆਖਿਆ ਕਿ ਉਹ ਭੁਪਿੰਦਰ ਸਿੰਘ ਦੇ ਖਿਲਾਫ ਧੱਕੇਸ਼ਾਹੀ ਕਰਨ ਦਾ ਮਾਮਲਾ ਵੀ ਦਰਜ ਕਰਾਉਣਗੇ। ਇਸ ਮੌਕੇ ਤੇ ਸਪੈਸ਼ਲ ਕ੍ਰਾਈਮ ਬ੍ਰਾਂਚ ਗੁਰਦਾਸਪੁਰ ਐਸਐਸਪੀ ਦਫ਼ਤਰ ਤੋਂ ਇੰਚਾਰਜ ਰਕੇਸ਼ ਗੌਤਮ ਅਤੇ ਨਗਰ ਕੌਂਸਲ ਧਾਰੀਵਾਲ ਈਓ ਭੁਪਿੰਦਰ ਸਿੰਘ ਦੇ ਹੁਕਮਾਂ ਮੁਤਾਬਕ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਰੋਸ ਪ੍ਰਦਰਸ਼ਨ ਕਰਨ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਅਤੇ ਧਰਨਾ ਸਮਾਪਤ ਕਰਵਾਇਆ।
ਨਗਰ ਕੌਂਸਲ ਦੀ ਇਹ ਕਾਰਵਾਈ ਤੇ ਹੋਰ ਕੀ ਕੁਝ ਕਿਹਾ ਸ਼ਿਵ ਸੈਨਾ ਆਗੂ ਹਨੀ ਮਹਾਜਨ ਅਤੇ ਗੁਰਪਾਲ ਸਿੰਘ ਮਾਹਲ ਅਤੇ ਸ਼ਹਿਰ ਵਾਸੀਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸ਼ਹਿਰ ਧਾਰੀਵਾਲ ਦੇ ਵਿੱਚ ਪਿਛਲੇ 3 ਘੰਟਿਆਂ ਤੋਂ ਨਹਿਰ ਦੇ ਪੁਲ ਤੇ ਧਰਨਾ ਚੱਲ ਰਿਹਾ ਵਾ, ਸਾਰੇ ਦੁਕਾਨਦਾਰ ਇੱਥੇ ਇਕੱਠੇ ਹੋਏ ਆ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਕਿਸੇ ਇੱਕ ਦਾ ਕਸੂਰ ਨਹੀਂ ਹੈ। ਇਹਦੇ ਵਿੱਚ ਸਿੱਧਾ ਸਿੱਧਾ ਕਸੂਰ ਜਿਹੜਾ ਉਹ ਈਓ ਭੁਪਿੰਦਰ ਸਿੰਘ ਦਾ। ਉਹਨੇ ਇਹ ਜਿਹੜੀ ਬਦਮਾਸ਼ੀ ਕੀਤੀ ਹੈ, ਅਸੀਂ ਉਹਨੂੰ ਸਿੱਧੇ ਤੌਰ ਤੇ ਕਹਿਣਾ ਚਾਹੁੰਦੇ ਹਾਂ ਕਿ ਈਓ ਸਾਹਿਬ, ਉਹ ਜਿਹੜੇ ਗਰੀਬ ਆਦਮੀਆਂ ਦੀ ਤੂੰ ਰੇਹੜੀਆਂ ਚੁਕਾਤੀਆਂ, ਛੋਟੇ ਛੋਟੇ ਬੱਚੇ ਤੇਰੇ ਤਰਲੇ ਦੇ ਰਹੇ ਕਿ ਰੇਹੜੀ ਨਾ ਚੁੱਕਿਓ, ਸਾਡਾ ਅੱਡਾ ਨਾ ਚੁੱਕਿਓ, ਤੁਹਾਨੂੰ ਸ਼ਰਮ ਨਾ ਆਈ ਕਿਸੇ? ਆਹ ਜਿਹੜੀਆਂ ਦੁਕਾਨਾਂ ਤੂੰ ਤੋੜੀਆਂ ਹੈ, ਇਹ 60 ਫੁੱਟ ਸੜਕ ਤੋਂ ਪਿੱਛੇ ਨੇ, ਉਹਨਾਂ ਦਾ ਲੱਖ ਲੱਖ, 1.5 ਲੱਖ ਲੱਖ ਦਾ ਤੂੰ ਨੁਕਸਾਨ ਕੀਤਾ। ਕਿੱਡੀ ਕੁ ਧਾਰੀਵਾਲ ਦੇ ਵਿੱਚ ਦੁਕਾਨਦਾਰਾਂ ਨੂੰ ਕਿੰਨੀ ਕੁ ਕਮਾਈ ਹੈ? ਹੁਣ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਈਓ ਸਾਹਿਬ, ਇਹ ਤੁਸੀਂ ਕੀ ਕੀਤਾ? ਨਹੀਂ ਜੀ, ਅਸੀਂ ਸਾਰੇ ਸ਼ਹਿਰ ਦਾ ਕਰ ਰਹੇ ਹਾਂ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਸੜਕ ਤੋਂ 60 ਫੁੱਟ ਪਿੱਛੇ ਤੂੰ ਜਾ ਕੇ ਦੁਕਾਨਾਂ ਤੋੜੀਆਂ, ਇਹ ਕਿਉਂ ਤੋੜੀਆਂ ਤੇ ਕਿਹਦੇ ਕਹਿਣ ਤੇ ਤੋੜੀਆਂ? ਮੈਂ ਇਹ ਗੱਲ ਕਹਿਣਾ ਚਾਹੁੰਦਾ। ਦੂਸਰਾ, ਸਾਡੇ ਹੁਣ ਜਿਹੜੇ ਕਮੇਟੀ ਦੇ EMPLOYEE ਨੇ, ਉਹਨਾਂ ਨਾਲ ਗੱਲ ਹੋਈ ਹੈ ਇੰਸਪੈਕਟਰ ਸਾਹਿਬ ਨਾਲ, ਉਹ ਆਏ ਨੇ, ਉਹਨਾਂ ਨੇ ਕਿਹਾ ਸਾਨੂੰ ਸੋਮਵਾਰ ਦਾ ਟਾਈਮ ਦਿੱਤਾ। ਮਾਹਲ ਸਾਹਿਬ ਬੈਠੇ ਨੇ, ਬੱਬਾ ਗਿੱਲ ਜੀ ਬੈਠੇ ਨੇ, ਸਾਰੇ ਬੈਠੇ ਨੇ, ਆਸ਼ੂ ਜੀ, ਤੇ ਮਤਲਬ ਉਹਦੇ ਵਿੱਚ ਇਹ ਸਿੱਧੇ ਤੌਰ ਤੇ ਸਾਡੀ ਸਾਰਿਆਂ ਦੀ ਗੱਲ ਹੋਈ ਹੈ, ਇਹਨਾਂ ਨੇ ਸਾਨੂੰ ਸੋਮਵਾਰ ਦਾ ਟਾਈਮ ਦਿੱਤਾ। ਜੇ ਭਰਪਾਈ, ਇਹ ਦੁਕਾਨਦਾਰਾਂ ਦੀ ਭਰਪਾਈ, ਜੇ ਇਹਨਾਂ ਨੇ ਗਲਤ ਕੀਤਾ ਹੋਇਆ, ਕਮੇਟੀ ਦੇ ਨਕਸ਼ੇ ਤੋਂ ਬਾਹਰ ਜਾ ਕੇ ਗਲਤ ਕੰਮ ਕੀਤਾ ਹੋਇਆ, ਤੇ ਫਿਰ ਭਰਪਾਈ ਜਿਹੜੀ ਹੈ ਈਓ ਆਪਣੀ ਜੇਬ ਚੋਂ ਕਰੂਗਾ, ਜਿਹਦੀ ਜ਼ਿੰਮੇਵਾਰੀ ਈਓ ਦੀ ਹੋਏਗੀ।
ਅਸੀਂ ਦੇਖਿਆ ਜਾਏ ਸੜਕ ਦੇ ਉੱਪਰ ਜੇ ਬਹੁਤ ਹੀ ਕਿਨਾਰੇ ਦੇ ਉੱਤੇ ਦੁਕਾਨਾਂ ਲੱਗੀਆਂ, ਉਹਨਾਂ ਨੂੰ ਕੁਝ ਨਹੀਂ ਕੀਤਾ।
ਇਹੋ ਤੇ ਅਸੀਂ ਇਹੋ ਕਰਕੇ ਧਰਨਾ ਲਾਇਆ। ਜੇ ਤੇ ਇੱਕ ਤਰਫਾ ਹੋ ਜਾਂਦੀ ਤੇ ਫੇਰ ਤੇ ਅਸੀਂ ਕਹਿਣਾ ਸੀ ਕਿ ਇੱਕ ਤਰਫਾ ਫੈਸਲਾ ਹੋਇਆ, ਫੇਰ ਇੱਥੇ ਬਹਿਣ ਦੀ ਲੋੜ ਹੀ ਨਹੀਂ।
ਸਵੇਰੇ ਉਹਨਾਂ ਨਾਲ ਗੱਲ ਹੋਈ, ਕਹਿੰਦੇ ਵੀ ਇੱਕ ਸਾਈਡ ਤੋਂ ਕੀਤਾ ਵਾ, ਦੂਜੀ ਸਾਈਡ ਗੱਲ ਕਰਾਂਗੇ।
ਹਾਂ, ਇਹੋ ਸਾਨੂੰ ਕਹਿ ਰਿਹਾ।
ਜਲਦੀ ਉੱਠ।
ਇਹੋ ਹੀ ਆਪਾਂ ਕਿਹਾ, ਉਹਨਾਂ ਨੇ ਸੋਮਵਾਰ ਦਾ ਟਾਈਮ ਲਿਆ ਸਾਡੇ ਕੋਲ। ਜੇ ਸੋਮਵਾਰ ਤੱਕ ਇਹਨਾਂ ਦਾ ਹੱਲ ਨਹੀਂ ਹੁੰਦਾ ਤੇ ਸਾਨੂੰ ਕਿਹੜਾ ਧਰਨਾ ਲਾਣ ਕਿਤੇ ਹੋਰ ਜਾਣਾ ਪੈਣਾ, ਅਸੀਂ ਤੇ ਫੇਰ ਬਹਿ ਜਾਂਗੇ।
ਹੁਣ ਕਿੰਨੀ ਦੇਰ ਤੱਕ ਕਰੇਗਾ?
ਹੁਣ ਦੇਖੋ ਜੀ, ਇਹ ਮਾਹਲ ਸਾਹਿਬ ਨੂੰ ਗੱਲ ਹੋਈ ਆ, ਇਸ ਤੋਂ ਬਾਅਦ ਜਿਹੜਾ ਧਰਨਾ ਅਸੀਂ ਸਮਾਪਤ ਕਰ ਰਹੇ ਆ ਤੇ ਸੋਮਵਾਰ ਜਿਹੜਾ ਟਾਈਮ ਦਿੱਤਾ ਈਓ ਨੇ, ਇੱਥੇ ਈਓ ਇੱਥੇ ਆਊਗਾ, ਇੱਥੇ ਖਲੋ ਕੇ ਅਸੀਂ ਗੱਲ ਕਰਾਂਗੇ। ਜੇ ਤੇ ਸਾਡੇ ਬੰਦੇ ਦੀ ਭਰਪਾਈ ਕਰੂਗਾ, ਸਾਡੀ ਗੱਲ ਸੁਣੂਗਾ ਤੇ ਸਾਡੀ ਠੀਕ ਆ, ਨਹੀਂ ਤੇ ਉਸੇ ਟਾਈਮ ਅਸੀਂ ਇੱਥੇ ਧਰਨੇ ਤੇ ਬੈਠਾਂਗੇ।
ਦੇਖੋ ਜੀ, ਮੈਂ ਅੱਜ ਪਤਾ ਲੱਗਾ ਹੈ ਵੀ ਸਵੇਰੇ ਕਮੇਟੀ ਨੇ ਬੜਾ ਧੱਕਾ ਕੀਤਾ ਹੈ। ਪਾਰਸ਼ੈਲਿਟੀ ਕਰਕੇ ਚੁਣਿੰਦਾ ਦੁਕਾਨਾਂ ਦੇ ਸ਼ਟਰ ਤੋੜੇ ਗਏ ਨੇ ਤੇ ਸ਼ੈੱਡ ਤੋੜੇ ਗਏ ਨੇ। ਇੱਕ ਆੜ ਦੇ ਹੇਠ ਕੇ ਅਸੀਂ ਨਜਾਇਜ਼ ਕਬਜ਼ੇ ਹਟਾਏ ਆ। ਇਹਨਾਂ ਦੁਕਾਨਾਂ ਦੇ ਦੱਸਣ ਵੀ ਆਣ ਕੇ ਮੌਕੇ ਤੇ ਈਓ ਨੂੰ ਅਸੀਂ ਸੱਦਿਆ, ਸਾਰਿਆਂ ਨੂੰ ਆਖਿਆ ਵੀ ਇੱਥੇ ਆਉਣ, ਦੱਸਣ ਕਿਹਦੇ ਨਾਲ ਧੱਕਾ। ਇਹ ਧਾਰੀਵਾਲ ਸ਼ਹਿਰ ਨਾਲ ਧੱਕਾ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਸਮੁੱਚਾ ਧਾਰੀਵਾਲ ਸ਼ਹਿਰ ਇੱਕ ਥਾਂ ਬੈਠਾ ਹੈ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਬੈਠਾ ਹੈ। ਤੇ ਅਸੀਂ ਇਹ ਗੱਲ ਦਾ ਵਿਸ਼ਵਾਸ ਦਿਵਾਉਂਦੇ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਤੁਹਾਡੇ ਨਾਲ ਧੱਕਾ ਕੋਈ ਨਹੀਂ ਹੋਏਗਾ। ਜੇ ਅਸੀਂ ਅੱਜ ਤੁਹਾਡੇ ਬਿਹਾਫ ਤੇ ਕਿਸੇ ਨਾਲ ਕੋਈ ਕਮਿਟਮੈਂਟ ਕਰਾਂਗੇ, ਨਹੀਂ ਮਹਿਕਮਾ ਕਮਿਟਮੈਂਟ ਤੇ ਪੂਰਾ ਉਤਰੇਗਾ ਤੇ ਪੂਰਾ ਸ਼ਹਿਰ ਕੀ ਪੂਰਾ ਹਲਕਾ ਬੰਦ ਕਰਾ ਕੇ ਧਾਰੀਵਾਲ ਦੇ ਵਿੱਚ ਬਹਾ ਦਿਆਂਗੇ ਤੇ ਤੁਹਾਨੂੰ ਤੁਹਾਡਾ ਹੱਕ ਲੈ ਕੇ ਦੇਵਾਂਗੇ। ਇਹ ਮੈਂ ਵਿਸ਼ਵਾਸ ਦਵਾਇਆ ਆਪਣੇ ਬੰਦਿਆਂ ਨੂੰ। ਤੇ ਅੱਜ ਅਸੀਂ ਸਾਰਿਆਂ ਨੇ ਇਹ ਰਾਇ ਕੀਤੀ ਹੈ ਕਿ ਆਹ ਕੱਲ੍ਹ ਆਪਣੇ ਧਾਰੀਵਾਲ ਸ਼ਹਿਰ ਨਾਲ ਕੋਈ ਧੱਕਾ ਨਹੀਂ ਹੋਣ ਦੇਣਾ।
ਤੇ ਇਹਨਾਂ ਨੂੰ ਵਿਸ਼ਵਾਸ ਵੀ ਦਵਾਉਣਾ ਧਾਰੀਵਾਲ ਵੀ ਕਿਤੇ ਕਿਸੇ ਨਾਲ ਕੋਈ ਧੱਕਾ ਹੁੰਦਾ, 24 ਘੰਟੇ ਅਸੀਂ ਹਾਜ਼ਰ ਹਾਂ। ਜਦੋਂ ਫੋਨ ਕਰਨਗੇ 10 ਮਿੰਟਾਂ 'ਚ ਤੁਹਾਡੇ ਕੋਲ ਆ। ਆਪਾਂ ਧਾਰੀਵਾਲ ਸ਼ਹਿਰ ਨਾਲ ਧੱਕਾ ਨਹੀਂ ਹੋਣ ਦਿਆਂਗੇ, ਇਹ ਗੱਲ ਦਾ ਵਿਸ਼ਵਾਸ ਦਵਾਉਂਦੇ ਆ। ਉਹਦੇ ਵਾਸਤੇ ਤੁਹਾਨੂੰ ਕੁਝ ਵੀ ਕਰਨਾ ਪਏ ਅਸੀਂ ਹਾਜ਼ਰ।
ਤੁਹਾਡੀ ਕਿਸੇ ਇਹ ਅਧਿਕਾਰੀ ਨਾਲ, ਪ੍ਰਸ਼ਾਸਨ ਦੇ ਅਧਿਕਾਰੀ ਨਾਲ ਗੱਲ ਹੋਈ ਹੈ?
ਹਾਂ, ਮੇਰੀ ਏਡੀਸੀ ਨਾਲ ਵੀ ਗੱਲ ਹੋਈ ਹੈ, ਧਾਰੇ ਗੁਰਦਾਸਪੁਰ ਨਾਲ ਐਸਡੀਐਮ ਨਾਲ ਗੱਲ ਹੋਈ ਹੈ, ਈਓ ਨਾਲ ਵੀ ਗੱਲ ਹੋਈ ਹੈ ਤੇ ਈਓ ਕਹਿ ਰਹੇ ਨੇ ਕਿ ਮੇਰੀ ਅੱਜ ਤਰੀਕ ਆ ਗੁਰਦਾਸਪੁਰ ਕੋਰਟ ਦੇ ਵਿੱਚ, ਮੈਂ ਅੱਜ ਜਾ ਨਹੀਂ ਸਕਦਾ। ਉਹਨਾਂ ਨੇ ਕਿਹਾ ਵੀ ਮੈਨੂੰ ਸੋਮਵਾਰ ਦਾ ਟਾਈਮ ਦਿਓ। ਕਿਹਾ ਵੀ ਅਸੀਂ ਸੋਮਵਾਰ ਆਵਾਂਗੇ ਇੱਥੇ ਤੇ ਜਾਂ ਤੇ ਸਾਰਿਆਂ ਨਾਲ ਬਿਨਾਂ ਪਾਰਸ਼ੈਲਿਟੀ ਤੋਂ ਇਹੋ ਕੰਮ ਹੋਏਗਾ, ਨਜਾਇਜ਼ ਕਬਜ਼ੇ ਹਟਾਏ ਜਾਣਗੇ ਤੇ ਨਹੀਂ ਤੇ ਇਹਨਾਂ ਦਾ ਜੋ ਵੀ ਬਣਦਾ ਮੁਆਵਜ਼ਾ ਅਸੀਂ ਇਹਨਾਂ ਨੂੰ ਵਿਸ਼ਵਾਸ ਹੈ ਕਿ ਅਸੀਂ ਤੁਹਾਨੂੰ ਈਓ ਦੀ ਜੇਬ ਚੋਂ ਲੈ ਕੇ ਦੇਵਾਂਗੇ, ਕਿਉਂ ਨਹੀਂ ਕਰਕੇ ਦੇਗਾ, ਕਰਾਵਾਂਗੇ।
ਭਾਜੀ, ਕੁਛ ਦੁਕਾਨਾਂ ਨੇ ਜਿਹੜੀਆਂ ਸੜਕ ਤੋਂ ਬਹੁਤ ਜ਼ਿਆਦਾ ਪਿੱਛੇ ਹੈਗੀਆਂ, ਉਹਨਾਂ ਨੂੰ ਹੀ ਟਾਰਗੇਟ ਕੀਤਾ ਗਿਆ ਵਾ। ਇਸ ਨੂੰ ਲੈ ਕੇ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਸਿਆਸਤ ਹੋਈ ਹੈ?
ਬਿਲਕੁਲ ਹੋਈ ਹੈ ਜੀ, 200% ਸਿਆਸਤ ਹੋਈ ਹੈ। ਇੱਕ ਦੁਕਾਨ 55 60 ਫੁੱਟ ਦੁਕਾਨ ਤੋਂ ਪਿੱਛੇ ਨੇ ਸੜਕ ਤੋਂ, ਜਿਨ੍ਹਾਂ ਦਾ ਪਾਰਕਿੰਗ ਨਾਲ ਜਾਂ ਜਾਮ ਦੇ ਨਾਲ ਕੋਈ ਰੌਲਾ ਹੀ ਨਹੀਂ, ਉਹਨਾਂ ਦੁਕਾਨਾਂ ਨੂੰ ਟਾਰਗੇਟ। ਅਸੀਂ ਤੇ ਈਓ ਨੂੰ ਪੁੱਛਣਾ ਵੀ ਉਹ ਕਿਹਦੇ ਕਹਿਣ ਦੇ ਉੱਤੇ ਉਹ ਦੁਕਾਨਾਂ ਢਾਈਆਂ ਗਈਆਂ, ਇਹਨਾਂ ਨੂੰ ਇਹਦਾ ਜਵਾਬ ਦੇ ਜਾਣ।
ਆਮ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ?
ਆਮ ਦੁਕਾਨਾਂ ਨੂੰ ਮੈਂ ਇਹੋ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਸਰਕਾਰ ਦੇ ਜੇ ਕਾਨੂੰਨ ਨੇ ਤੇ ਕਾਨੂੰਨ ਨੂੰ ਆਪਾਂ ਤੋੜਨਾ ਵੀ ਨਹੀਂ। ਸਾਰੇ ਸ਼ਹਿਰ ਨੇ ਇੱਕ ਸਾਥ ਨਾਲ ਹੋ ਕੇ ਰਹਿਣਾ। ਜੇ ਕਿ ਇੱਕ ਨਾਲ ਧੱਕਾ ਹੁੰਦਾ ਤੇ ਸਾਰੇ ਇਕੱਠੇ ਹੋ ਤਾਂ ਕਿ ਸਾਡੇ ਨਾਲ ਧੱਕਾ ਨਾ ਹੋ ਸਕੇ।